ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਜੁਝਾਰੂ ਯੋਧਿਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬਾਈ ਯਾਦਵਿੰਦਰ ਸਿੰਘ ਵਰਗਿਆਂ ਦਾ, ਸਮੁੱਚੀ ਟੀਮ ਦਾ, ਤੁਹਾਡਾ ਸਾਰਿਆਂ ਦਾ, ਕਿ ਤੁਸੀਂ ਲੰਮੇ ਸਮੇਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰਧਾਰਾ ਨਾਲ ਜੁੜੇ ਖੜ੍ਹੇ ਹੋ, ਲੰਮੇ ਸਮੇਂ ਤੋਂ ਜੁੜੇ ਆ। ਮੈਂ ਲੰਬੀ ਹਲਕੇ ਦੇ ਪਿੰਡਾਂ 'ਚ ਗਿਆ, 72 ਪਿੰਡ ਆ ਲੰਬੀ ਹਲਕੇ ਦੇ। ਮੈਨੂੰ ਲੱਗਿਆ ਵੀ ਇੱਧਰ ਤਾਂ ਕੋਈ ਬੰਦਾ ਨਹੀਂ ਹੋਣਾ, ਪਰ ਕਮਾਲ ਦੀ ਗੱਲ ਦੇਖੋ ਕਿ ਹਰ ਪਿੰਡ ਦੇ ਵਿੱਚ, ਕਿਸੇ ਪਿੰਡ 'ਚ ਇੱਕ ਹੈ, ਕਿਸੇ ਦੋ ਹੈ, ਕਿਸੇ ਚਾਰ ਹੈ, ਕਿਤੇ 10-10 ਬੰਦੇ ਵੀ ਬੈਠੇ ਆ, ਜਿਹੜੇ ਮੈਨੂੰ ਮਿਲਦੇ ਰਹੇ ਕਿ ਅਸੀਂ ਮਾਨ ਸਾਹਿਬ ਨਾਲ ਮੁੱਢੋਂ ਖੜ੍ਹੇ ਹਾਂ। ਹਾਲੇ ਵੀ ਬੰਦੇ ਜਿਉਂ ਦੇ ਤਿਉਂ ਉਸੇ ਸਟੈਂਡ ਤੇ ਖੜ੍ਹੇ ਆ, ਜਿਸ ਤਰ੍ਹਾਂ ਇੱਕੋ ਸਟੈਂਡ ਮਾਨ ਸਾਹਿਬ ਨੇ ਆਪਣੇ ਪੂਰੇ ਸਿਆਸੀ ਕੈਰੀਅਰ ਦੌਰਾਨ ਰੱਖਿਆ। ਨਹੀਂ ਤਾਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਤੜਕੇ ਚਾਹ ਕਿਸੇ ਪਾਰਟੀ ਨਾਲ ਹੋਰ ਪੀਂਦੇ ਆ ਤੇ ਆਥਣੇ ਰੋਟੀ ਕਿਸੇ ਪਾਰਟੀ ਕੋਲ ਹੋਰ ਜਾ ਕੇ ਖਾਂਦੇ ਆ। ਬਹੁਤ ਜ਼ਿਆਦਾ ਦੀਨ ਤੇ ਇਮਾਨ ਆ ਜਿਹੜਾ ਉਹ ਖਤਮ ਹੋ ਚੁੱਕਿਆ। ਪਰ ਮਾਨ ਸਾਹਿਬ ਨੇ ਲਗਾਤਾਰ ਸੰਘਰਸ਼ ਕੀਤਾ। ਸਾਰੇ ਆਪਾਂ ਉਹਨਾਂ ਦੇ ਜੀਵਨ ਬਾਰੇ ਜਾਣਦੇ ਹਾਂ, ਸੰਘਰਸ਼ ਬਾਰੇ ਜਾਣਦੇ ਹਾਂ। ਸੋ ਇਸ ਵਾਰ ਬਹੁਤ ਵਧੀਆ ਮੌਕਾ ਮਿਲਿਆ, ਕਿਉਂਕਿ ਇਸ ਵਾਰ ਪੂਰੇ ਪੰਜਾਬ ਦੇ ਅੰਦਰ ਦੁਬਾਰਾ ਫੇਰ 99 ਤੋਂ ਬਾਅਦ ਉਹੀ ਹਨੇਰੀ ਚੱਲੀ ਆ। ਜਿਸ ਤਰ੍ਹਾਂ ਮਾਹੌਲ ਦੇਖਦੇ ਆ, ਸੰਗਰੂਰ ਹਲਕੇ ਦਾ ਮਾਹੌਲ ਆ ਜਿਹੜਾ, ਬਹੁਤ ਵਧੀਆ ਮਾਹੌਲ ਬਣਿਆ ਵਾ। ਇਸ ਤਰ੍ਹਾਂ ਹੀ ਖਡੂਰ ਸਾਹਿਬ ਦੇ ਵਿੱਚ ਵੀ ਮਾਹੌਲ ਵਧੀਆ ਬਣਿਆ, ਜਾਂ ਹੋਰ ਵੀ ਜਿਨ੍ਹਾਂ ਥਾਵਾਂ ਦੇ ਉੱਤੇ ਆਪਣੇ ਉਮੀਦਵਾਰ ਖੜ੍ਹੇ ਆ, ਚਾਰ ਚੁਫੇਰੇ ਮਾਹੌਲ ਬਣਿਆ ਵਾ। ਸੋ ਇਸ ਵਾਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਰਲ ਕੇ ਜ਼ੋਰ ਲਾਉਣਾ ਪੈਣਾ।
ਜਿੱਥੇ ਵੀ ਜਾਂਦੇ ਆ ਪਿੰਡਾਂ ਦੇ ਵਿੱਚ ਆਮ ਤੌਰ ਤੇ ਇਹ ਗੱਲ ਸੁਣਨ ਨੂੰ ਮਿਲਦੀ ਆ ਲੋਕਾਂ ਕੋਲੋਂ ਕਿ ਅਸੀਂ ਮਨ ਬਣਾਈ ਬੈਠੇ ਆ, ਅਸੀਂ ਸਾਰਿਆਂ ਨੂੰ ਦੇਖ ਲਿਆ, ਹੁਣ ਇਸ ਵਾਰ ਮੌਕਾ ਜਿਹੜਾ ਉਹ ਤੁਹਾਨੂੰ ਦੇਣਾ, ਲੰਮੇ ਸਮੇਂ ਬਾਅਦ ਮਾਨ ਸਾਹਿਬ ਨੂੰ ਮੌਕਾ ਦੇਣਾ। ਸੋ ਹੁਣ ਆਪਣੇ ਕੋਲ ਜਿਹੜੀ ਸਮੱਸਿਆ ਆ ਰਹੀ ਆ, ਆਪਣੇ ਕੋਲ ਸਮੱਸਿਆ ਇਹੀ ਆ ਰਹੀ ਆ ਵੀ ਇਹਨਾਂ ਕੋਲੇ ਪਿੰਡਾਂ ਦੇ ਵਿੱਚ ਮੈਂਬਰ, ਸਰਪੰਚ, ਚੇਅਰਮੈਨ, ਪ੍ਰਧਾਨ, ਸਾਬਕਾ ਪ੍ਰਧਾਨ, ਮੌਜੂਦਾ ਐਮਐਲਏ ਕਈ ਪਾਰਟੀਆਂ ਕੋਲੇ, ਸਾਬਕਾ ਐਮਐਲਏ, ਹਲਕਾ ਇੰਚਾਰਜ, ਬਹੁਤ ਬਹੁਤ ਬੰਦੇ ਇਹਨਾਂ ਕੋਲੇ ਹਲਕਿਆਂ 'ਚ ਬੈਠੇ ਆ। ਉਹ ਪੂਰਾ ਜ਼ੋਰ ਵੀ ਲਾ ਰਹੇ ਆ, ਪਰ ਉਹਨਾਂ ਦਾ ਜ਼ੋਰ ਮੈਂ ਦੇਖ ਰਿਹਾ ਕੰਮ ਵੀ ਨਹੀਂ ਕਰਦਾ। ਹੁਣ ਅੱਜ ਮੈਂ ਜੋਧਪੁਰੋਂ ਆਇਆ, ਹੁਣ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਉੱਥੇ ਵੀ ਇਹੀ ਗੱਲ ਸੁਣਨ ਨੂੰ ਮਿਲੀ ਵੀ ਲੋਕ ਝੇਪੋ ਝੇਪੀ, ਸ਼ਰਮੋ ਸ਼ਰਮੀ ਜਾਂ ਮੂੰਹ ਮੱਥੇ ਨੂੰ ਇਹਨਾਂ ਨਾਲ ਤੁਰੇ ਤਾਂ ਫਿਰਦੇ ਆ, ਪਰ ਲੋਕ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਤੋਂ ਜਿਹੜੀਆਂ ਨੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਰਾਜ ਕੀਤਾ, ਚਾਹੇ ਉਹ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਪ ਵਾਲੇ ਹੋਣ, ਜਿਹੜੇ ਹੁਣ 25-26 ਮਹੀਨਿਆਂ ਤੋਂ ਇੱਥੇ ਰਾਜ ਕਰ ਰਹੇ ਆ, ਬੁਰੀ ਤਰ੍ਹਾਂ ਲੋਕ ਅੱਕ ਚੁੱਕੇ ਆ, ਥੱਕ ਚੁੱਕੇ ਆ। ਸੋ ਹੁਣ ਆਪਾਂ ਨੂੰ ਹੰਭਲਾ ਮਾਰਨ ਦੀ ਲੋੜ ਆ ਤਾਂ ਕਿ ਸਾਡੇ ਲੋਕਾਂ ਦੀ ਆਵਾਜ਼ ਸਾਡੇ ਹੱਕਾਂ ਲਈ, ਸਾਡੇ ਅਧਿਕਾਰਾਂ ਲਈ, ਸਾਡੇ ਪੰਜਾਬ ਲਈ, ਪੰਜਾਬੀਅਤ ਲਈ, ਸਾਡੇ ਪਾਣੀਆਂ ਲਈ, ਸਾਡੇ ਬੰਦੀ ਸਿੰਘਾਂ ਲਈ, ਸਾਡੀ ਰਾਜਧਾਨੀ ਲਈ, ਸਾਡੇ ਡੈਮਾਂ ਲਈ, ਪੰਜਾਬ ਦੇ ਅੰਦਰ ਪੰਜਾਬੀਆਂ ਦੇ ਹੱਕ ਰਾਖਵੇਂ ਕਿਵੇਂ ਕਰਨੇ ਆ ਇਹਨਾਂ ਲਈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹਰ ਪਾਸਿਓਂ ਪੰਜਾਬੀਆਂ ਦੇ ਹੱਕ ਜਿਹੜੇ ਉਹ ਮਾਰੇ ਜਾ ਰਹੇ ਆ, ਖੋਹੇ ਜਾ ਰਹੇ ਆ। ਨੌਕਰੀਆਂ ਦੇ ਪੱਖ ਤੋਂ ਆਪਾਂ ਦੇਖਦੇ ਹਾਂ ਕਿ ਗੈਰ ਪੰਜਾਬੀ ਬੰਦੇ ਇੱਥੇ ਭਰਤੀ ਕੀਤੇ ਜਾ ਰਹੇ ਆ, ਜਾਂ ਗੈਰ ਪੰਜਾਬੀ ਬੰਦੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਗਹਿਰੀ ਤੇ ਡੂੰਘੀ ਸਾਜ਼ਿਸ਼ ਦੇ ਤਹਿਤ ਵਸਾਏ ਜਾ ਰਹੇ ਆ ਤਾਂ ਕਿ ਪੰਜਾਬ ਦੀ ਡੈਮੋਗ੍ਰਾਫੀ ਹੈ ਜਿਹੜੀ, ਭੂਗੋਲਿਕ ਸਥਿਤੀ ਹੈ ਜਿਹੜੀ ਪੰਜਾਬ ਦੀ, ਉਹ ਬਦਲੀ ਜਾ ਸਕੇ। ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਜੇ ਆਪਾਂ ਮਾਨ ਸਾਹਿਬ ਤੋਂ ਇਲਾਵਾ ਜਾਂ ਇੱਕ ਅੱਧਾ ਬੰਦਾ ਕੋਈ ਹੋਰ ਕਹਿ ਸਕਦੇ ਹਾਂ ਮਾੜਾ ਮੋਟਾ ਬੋਲਿਆ ਹੋਣਾ, ਨਹੀਂ ਤਾਂ ਆਪਣੇ ਕੋਲੇ 13 ਲੋਕ ਸਭਾ ਮੈਂਬਰ ਹੈ, 7 ਰਾਜ ਸਭਾ ਮੈਂਬਰ ਆ, 20 ਮੈਂਬਰਾਂ ਦੇ ਵਿੱਚੋਂ ਬਾਕੀ ਮੈਂਬਰ ਉੱਥੇ ਜਾ ਕੇ ਚੁੱਪ ਹੀ ਕਰ ਜਾਂਦੇ ਆ।
ਕਿਸੇ ਦੀ ਹਾਜ਼ਰੀ 2% ਹੈ, ਕਿਸੇ ਦੀ 4% ਹੈ, ਕਿਸੇ ਨੇ 5 ਸਾਲਾਂ 'ਚ 4 ਸਵਾਲ ਪੁੱਛੇ ਆ, ਕਿਸੇ ਨੇ 8 ਪੁੱਛੇ ਆ। ਸੋ ਸਾਡੇ ਭੇਜੇ ਹੋਏ ਨੁਮਾਇੰਦੇ ਦਾ ਫਰਜ਼ ਕੀ ਬਣਦਾ, ਹੱਕ ਕੀ ਬਣਦਾ, ਕੰਮ ਕੀ ਆ ਉੱਥੇ? ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਲੋਕ ਸਭਾ ਸੈਸ਼ਨ, ਜਿੰਨੇ ਵੀ ਦੱਖਣ ਭਾਰਤ ਦੇ ਵਿੱਚੋਂ ਐਮਪੀ ਆਉਂਦੇ ਆ, ਬੰਗਾਲ ਚੋਂ ਐਮਪੀ ਆਉਂਦੇ ਆ, ਉਹ ਆਪਣੇ ਸੂਬੇ ਦੀ ਗੱਲ, ਆਪਣੇ ਲੋਕਾਂ ਦੀ ਗੱਲ, ਆਪਣੇ ਹੱਕਾਂ ਦੀ ਗੱਲ ਹਿੱਕ ਠੋਕ ਕੇ ਰੱਖਦੇ ਆ। ਸਾਡੇ ਵਾਲੇ ਚੁੱਪ ਹੀ ਕਰ ਜਾਂਦੇ ਆ। ਜਿਵੇਂ ਕਿ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਹੜੇ ਇਹਨਾਂ ਨੇ 7 ਰਾਜ ਸਭਾ ਮੈਂਬਰ ਭੇਜੇ ਆ, ਉਹਨਾਂ ਚੋਂ ਇੱਕ ਐਮਪੀ ਹੈ ਬਲਵੀਰ ਸਿੰਘ ਸੀਚੇਵਾਲ, ਵਾਤਾਵਰਨ ਪ੍ਰੇਮੀ ਦੇ ਤੌਰ ਤੇ ਜਾਣੇ ਜਾਂਦੇ ਆ, ਧਰਤੀ, ਹਵਾ, ਪਾਣੀ ਬਚਾਉਣ ਦੀ ਗੱਲ ਕਰਦੇ ਆ। ਪਿੱਛੇ ਜੇ ਸੈਂਟਰ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਜੰਗਲਾਂ ਦੀ ਕਟਾਈ ਦਾ, ਉਹ ਪਹਿਲਾਂ ਬਿੱਲ ਲੈ ਕੇ ਆਏ। ਜਦੋਂ ਬਿੱਲ ਆਇਆ ਤਾਂ ਅਸੀਂ ਕੁਝ ਬੰਦੇ ਬਲਵੀਰ ਸਿੰਘ ਸੀਚੇਵਾਲ ਕੋਲ ਭੇਜੇ ਵੀ ਜੰਗਲਾਂ ਦੀ ਕਟਾਈ ਆ ਜਿਹੜੀ ਪਹਿਲਾਂ ਹੀ ਬਹੁਤ ਹੋ ਚੁੱਕੀ ਆ, ਵਾਤਾਵਰਨ ਪਹਿਲਾਂ ਹੀ ਖਰਾਬ ਆ। ਜਿਵੇਂ ਆਪਾਂ ਤੁਹਾਡੇ ਯਾਦ ਹੋਣਾ ਪਿੱਛੇ ਜੇ ਮੱਤੇਵਾੜਾ ਜੰਗਲ ਬਚਾਉਣ ਲਈ ਲੰਮੀ ਮੁਹਿੰਮ ਚੱਲੀ ਸੀ, ਤਾਂ ਅਸੀਂ ਸੀਚੇਵਾਲ ਕੋਲੇ ਬੰਦੇ ਭੇਜੇ ਤੇ ਉਹਨਾਂ ਨੂੰ ਕਿਹਾ, ਸੁਨੇਹਾ ਲਾਇਆ ਸਾਡਾ ਉਹਨਾਂ ਨੇ ਜਾ ਕੇ ਵੀ ਜਿਹੜਾ ਨਵਾਂ ਬਿੱਲ ਆ ਰਿਹਾ ਹੈ ਜੰਗਲਾਂ ਦੀ ਕਟਾਈ ਨੂੰ ਲੈ ਕੇ, ਸਰਕਾਰ ਲਿਆ ਰਹੀ ਹੈ, ਕਾਨੂੰਨ ਬਣਾ ਰਹੀ ਹੈ ਵੀ ਜੰਗਲ ਜਿਹੜੇ ਉਹ ਜਦੋਂ ਮਰਜ਼ੀ ਹੁਣ ਸਰਕਾਰ ਕੱਟ ਸਕਦੀ ਹੈ। ਪਹਿਲਾਂ ਇਹ ਕਾਨੂੰਨ ਸੀ ਕਿ ਜੰਗਲਾਂ ਦੀ ਕਟਾਈ ਨਹੀਂ ਹੋ ਸਕਦੀ। ਤਾਂ ਬਲਵੀਰ ਸਿੰਘ ਸੀਚੇਵਾਲ ਨੇ ਇੱਕੋ ਹੀ ਗੱਲ ਕਹੀ ਮੋੜ ਕੇ ਬੰਦਿਆਂ ਨੂੰ ਕਿ ਜੀ ਮੈਂ ਤਾਂ ਨਹੀਂ ਬੋਲ ਸਕਦਾ, ਤੁਸੀਂ ਰਾਘਵ ਚੱਢਾ ਜੀ ਨੂੰ ਪੁੱਛ ਲਓ, ਜੇ ਉਹ ਕੁਝ ਕਹਿ ਦੇਣਗੇ, ਹਦਾਇਤ ਕਰ ਦੇਣਗੇ ਤਾਂ ਅਸੀਂ ਬੋਲ ਦਿਆਂਗੇ। ਜਾਣੀ ਜਿਹੜੇ ਸਾਡੇ ਬੰਦੇ ਜਾਂਦੇ ਆ, ਜਾਂ ਤਾਂ ਡੰਮੀ ਬੰਦੇ ਜਾਂਦੇ ਆ, ਕਿਸੇ ਹੁਕਮ ਦੇ ਗੁਲਾਮ ਬੰਦੇ ਨੇ, ਉਹਨਾਂ ਦੇ ਕਹੇ ਤੋਂ ਹੀ ਬੋਲਦੇ ਨੇ। ਜੋ ਕਹਿਣਗੇ ਬੋਲਦੇ ਆ, ਜੋ ਨਾ ਕਹਿਣਗੇ ਨਹੀਂ ਬੋਲਦੇ। ਜਾਂ ਫਿਰ ਸਾਡੇ ਬੰਦੇ ਜਿਹੜੇ ਜਾਂਦੇ ਨੇ, ਉਹ ਬੰਦੇ ਜਾਂਦੇ ਹੀ ਇਹੋ ਜਿਹੇ ਜਿਹਨੂੰ ਪਤਾ ਹੀ ਨਹੀਂ ਹੈਗਾ ਵੀ ਗੱਲ ਕੀ ਕਰਨੀ ਹੈ, ਪ੍ਰਸ਼ਨ ਕਿਹੜਾ ਕਰਨਾ, ਸਵਾਲ ਕਿਹੜਾ ਕਰਨਾ, ਜਵਾਬ ਕੀ ਲੈਣਾ, ਮੂਹਰੇ ਬੈਠਾ ਕੌਣ ਹੈ। ਹੁਣ ਮੂਹਰੇ ਮੋਦੀ ਵਰਗੇ ਬੈਠੇ ਆ, ਸ਼ਾਹ ਵਰਗੇ ਬੈਠੇ ਆ, ਸਪੀਕਰ ਬੈਠਾ ਹੈ, ਉਹਨਾਂ ਦੇ ਸਾਹਮਣੇ ਵੈਸੇ ਹੀ ਕੰਘਾਂ ਦੀਆਂ ਤਾਂ ਨੀਵੀਆਂ ਪੈ ਜਾਂਦੀਆਂ ਨੇ ਜਾ ਕੇ। ਹੁਣ ਵਿਚਾਰੇ ਸਦੀਕ ਵਰਗੇ ਲੋਕਾਂ ਨੇ ਐਮਪੀ ਬਣਾ ਕੇ ਭੇਜੇ, ਉਹ ਜਾ ਕੇ ਸੌਂ ਹੀ ਜਾਂਦੇ ਆ ਉੱਥੇ। ਬਾਹਰ ਪੱਤਰਕਾਰ ਸਵਾਲ ਪੁੱਛਦਾ ਵੀ ਭਾਈ ਕੋਈ ਅੰਦਰ ਸਵਾਲ ਜਵਾਬ ਹੋਇਆ, ਕੀ ਗੱਲਬਾਤ ਹੋਈ, ਕੋਈ ਸਵਾਲ ਪੁੱਛਿਆ? ਉਹ ਕਹਿੰਦੇ ਸਾਡਾ ਮੋਢਾ ਉਤਰ ਗਿਆ।
ਕੈਸੇ ਕੈਸੇ ਬੰਦੇ ਗਏ ਆ ਹੁਣ ਤੱਕ। ਜੇ ਤੁਸੀਂ ਲੋਕ ਸਭਾ ਦਾ ਹੁਣ ਤੱਕ ਦਾ ਰਿਕਾਰਡ ਦੇਖੋਗੇ ਤਾਂ ਬਹੁਤ ਥੋੜੇ ਬੰਦੇ ਨੇ ਜਿਨ੍ਹਾਂ ਨੇ ਜਾ ਕੇ ਪੰਜਾਬ ਦੀ ਗੱਲ, ਕੌਮ ਦੀ ਗੱਲ ਕੀਤੀ ਹੈ, ਸਾਡੇ ਹੱਕਾਂ ਦੀ ਗੱਲ ਕੀਤੀ ਹੈ। ਨਹੀਂ, ਬਾਕੀ ਤਕਰੀਬਨ 5 ਸਾਲ ਕੱਲੀਆਂ ਤਨਖਾਹਾਂ ਲੈ ਕੇ, ਭੱਤੇ ਪੁੱਤੇ ਲੈ ਕੇ ਆਪਣਾ ਸਮਾਂ ਲੰਘਾ ਦਿੰਦੇ ਆ। ਸੋ ਇਹ ਤਾਂ ਜਿਹੜੇ ਵੱਡੇ ਪੱਧਰ ਦੇ ਮਸਲੇ ਨੇ, ਪੰਜਾਬ ਦੇ ਸੰਦਰਭ 'ਚ ਮਸਲੇ ਨੇ, ਜੋ ਲਗਾਤਾਰ ਕੇਂਦਰ ਦੀ ਸਰਕਾਰ ਆ ਜਿਹੜੀ, ਜਿਹੜੀ ਮਰਜ਼ੀ ਹੋਵੇ, ਜਿਹੜੀ ਨਵੀਂ ਵੀ ਆਊਗੀ ਉਹਨੇ ਵੀ ਇਹੀ ਕੁਝ ਕਰਨਾ ਹੈ। ਲਗਾਤਾਰ ਜਿਹੜਾ ਕੇਂਦਰੀਕਰਨ ਹੋ ਰਿਹਾ, ਸੂਬਿਆਂ ਦੇ ਵੱਧ ਅਧਿਕਾਰਾਂ ਦੇ ਉੱਤੇ ਡਾਕੇ ਵੱਜ ਰਹੇ ਨੇ। ਮੈਂ ਹੁਣ ਉਹ ਮਸਲੇ ਜਿਹੜੇ ਅਹਿਮ ਮਸਲੇ ਨੇ ਪੰਜਾਬ ਦੇ, ਮੈਂ ਜਿਹੜੇ ਹਰ ਪਿੰਡ ਦੇ ਵਿੱਚ ਜਾ ਕੇ ਗੱਲ ਕਰਦਾ ਕਿ ਸਾਡੇ ਪਾਣੀ ਖੋਹ ਕੇ ਬਾਹਰਲੇ ਸੂਬਿਆਂ ਨੂੰ ਦੇ ਦਿੱਤੇ ਗਏ। ਰਾਜਸਥਾਨ ਨੂੰ ਤਿੰਨ ਨਹਿਰਾਂ ਸਾਡੀਆਂ ਭਰੀਆਂ ਜਾਂਦੀਆਂ। ਤੇ ਮੈਂ ਤਲਵੰਡੀ ਹਲਕੇ ਦੇ ਪਿੰਡਾਂ ਸਾਰਿਆਂ ਜਾ ਕੇ ਆਇਆ। ਮੈਂ ਸਿੰਗੋ ਵੀ ਗਿਆ, ਲਹਿਰੀ ਗਿਆ, ਨਗਲੇ ਗਿਆ। ਉੱਥੇ ਤਾਂ ਮੈਂ ਦੇਖਿਆ ਲੋਕਾਂ ਦੇ ਘਰੇ ਟੈਂਕੀਆਂ ਬਣਾਈਆਂ ਹੋਈਆਂ ਨੇ ਪਾਣੀ ਵਾਲੀਆਂ। ਜਦੋਂ ਨਹਿਰ 'ਚ ਬੰਦੀ ਆਉਂਦੀ ਹੈ ਤਾਂ 700-700 ਰੁਪਏ ਦੀ ਟੈਂਕੀ ਪਾਣੀ ਵਾਲੀ ਮੁੱਲ ਪਵਾਉਂਦੇ ਨੇ, 20-20 ਰੁਪਏ ਦੇ ਤੌੜੇ ਮੁੱਲ ਪਾਣੀ ਵਾਲੇ ਲੈਂਦੇ ਨੇ। ਜਾਣੀ ਇੱਕ ਪਾਸੇ ਆਪਣੇ ਕੋਲੇ ਪੀਣ ਵਾਲਾ ਪਾਣੀ ਵੀ ਹੈ ਨਹੀਂ ਤੇ ਦੂਜੇ ਪਾਸੇ ਸਾਡਾ ਪਾਣੀ 47 ਤੋਂ ਲੈ ਕੇ ਲੁੱਟਿਆ ਗਿਆ, ਖੋਹਿਆ ਗਿਆ। ਇਹ ਮੈਂ ਬੜੇ ਲੰਮੇ ਸਮੇਂ ਤੋਂ ਬੋਲਦਾ ਆ ਰਿਹਾ ਕਿ ਧਰਤੀ ਹੇਠਾਂ ਲਗਾਤਾਰ ਸਾਡਾ ਪਾਣੀ ਮੁੱਕ ਰਿਹਾ, ਪੱਤਣ ਸੁੱਕ ਰਹੇ ਆ, ਹਰ ਸਾਲ 5-7 ਫੁੱਟ ਪਾਣੀ ਥੱਲੇ ਚਲਿਆ ਜਾਂਦਾ। ਆਉਣ ਵਾਲੇ 18-20 ਸਾਲ ਬਾਅਦ ਬਹੁਤ ਵੱਡਾ ਸੰਕਟ ਖੜਾ ਹੋਣਾ ਪਾਣੀ ਦਾ ਪੰਜਾਬ ਦੇ ਅੰਦਰ। ਪਰ ਇਸ ਮੁੱਦੇ ਦੇ ਉੱਤੇ ਸਾਡੇ ਲਈ ਬੋਲਣ ਵਾਲਾ ਕੋਈ ਬੰਦਾ ਹੈ ਨਹੀਂ। ਦੱਸੋ ਕੋਈ ਬੰਦਾ ਹੁਣ ਤੱਕ ਜਿਹੜਾ ਉੱਥੇ ਬਾਂਹ ਖੜੀ ਕਰਕੇ ਬੋਲਿਆ ਹੋਵੇ ਵੀ ਸਾਡੇ ਪਾਣੀਆਂ ਦੀ ਲੁੱਟ ਹੈ ਜਿਹੜੀ ਲਗਾਤਾਰ ਕੀਤੀ ਗਈ 47 ਤੋਂ ਲੈ ਕੇ, ਇਹ ਕਿਉਂ ਕੀਤੀ ਗਈ? ਜਦੋਂ ਕਿ ਦੁਨੀਆ ਦੇ ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ, ਜਿਹਨੂੰ ਆਪਾਂ ਰਾਈਪੇਰੀਅਨ ਕਾਨੂੰਨ ਕਹਿੰਦੇ ਆ, ਪੂਰੀ ਦੁਨੀਆ ਦੇ ਪਾਣੀ ਦੀ ਵੰਡ ਉਹਨਾਂ ਕਾਨੂੰਨਾਂ ਮੁਤਾਬਕ ਹੋਈ, ਪਰ ਪੰਜਾਬ ਦੇ ਪਾਣੀ ਦੀ ਵੰਡ ਵੇਲੇ ਕਾਨੂੰਨ ਕਿੱਥੇ ਸੀ? ਨਹੀਂ ਬੋਲ ਰਿਹਾ ਕੋਈ। ਚੰਡੀਗੜ੍ਹ ਦੀ ਗੱਲ ਕਰਦੇ ਹਾਂ ਆਪਾਂ, 60-40 ਦਾ ਅਨੁਪਾਤ ਹੈ ਹਰਿਆਣੇ ਦੇ ਨਾਲ। ਹੁਣ ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਕਿ 60 ਤਾਂ ਬਹੁਤ ਦੂਰ ਦੀ ਗੱਲ ਹੈ, 5-7% ਵੀ ਪੰਜਾਬ ਨਹੀਂ ਰਹਿ ਗਿਆ। ਨਾ ਨੌਕਰੀਆਂ 'ਚ, ਰੁਜ਼ਗਾਰ 'ਚ, ਵੈਸੇ ਹੀ ਨਜ਼ਰ ਨਹੀਂ ਆਉਂਦਾ ਪੰਜਾਬ ਚੰਡੀਗੜ੍ਹ 'ਚ। ਪੰਜਾਬੀ ਬੋਲੀ ਉੱਥੇ ਮਾਰਤੀ, ਨਾ ਦਫ਼ਤਰਾਂ 'ਚ ਕੰਮ ਹੁੰਦਾ ਬੋਲੀ 'ਚ, ਨਾ ਉੱਥੇ ਕੋਈ ਬੋਰਡ ਆ ਤੇ ਉਹ ਵੀ ਥੱਲੇ ਨਜ਼ਰ ਆਉਂਦੀ ਆ ਮਾੜੀ ਮੋਟੀ ਲਿਖੀ। ਸਾਰਾ ਹਿਮਾਚਲ ਆ ਕੇ ਉੱਥੇ ਕਾਬਜ਼ ਹੋ ਗਿਆ। ਕਮਾਲ ਦੀ ਗੱਲ ਦੇਖੋ, ਪੰਜਾਬ ਨਾਲ ਧੱਕੇ ਦੀ ਗੱਲ। ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ ਜਾ ਕੇ। ਕੈਪਟਨ ਨੂੰ ਮਿਲਿਆ, ਉਹ ਮੁੱਖ ਮੰਤਰੀ ਹੁੰਦੇ ਸੀ। ਚੰਨੀ ਨੂੰ ਮਿਲਿਆ, ਮੁੱਖ ਮੰਤਰੀ ਹੁੰਦੇ ਸੀ। ਭਗਵੰਤ ਨੂੰ ਮਿਲਿਆ, ਮੁੱਖ ਮੰਤਰੀ ਸੀ। ਮੈਂ ਕਿਹਾ ਜਿਵੇਂ ਹਿਮਾਚਲ ਦਾ ਕਾਨੂੰਨ ਹੈ ਕਿ ਹਿਮਾਚਲ ਦੇ ਵਿੱਚ ਜਾ ਕੇ ਬਾਹਰਲਾ ਬੰਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ, ਬਾਹਰਲਾ ਬੰਦਾ ਜਾ ਕੇ ਜ਼ਮੀਨ ਨਹੀਂ ਲੈ ਸਕਦਾ, ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਸਕਦਾ? ਆਪਾਂ ਰਾਜਸਥਾਨ 'ਚ ਵੀ ਨਹੀਂ ਜਾ ਕੇ ਜ਼ਮੀਨ ਲੈ ਸਕਦੇ। ਪਿਛਲੇ 10 ਸਾਲ ਦਾ ਰਿਕਾਰਡ ਹੈ, 70,000 ਬੰਦਾ ਹਿਮਾਚਲ ਦਾ ਪੰਜਾਬ 'ਚ ਆ ਕੇ ਸਰਕਾਰੀ ਨੌਕਰੀਆਂ ਲੈ ਗਿਆ, 70,000 ਬੰਦਾ। ਤੇ ਹਿਮਾਚਲ ਦੇ ਵਿੱਚ ਬੋਨਾਫਾਈਡ ਲਾਗੂ ਹੁੰਦਾ ਹੈ। ਬੋਨਾਫਾਈਡ ਸਰਟੀਫਿਕੇਟ ਤੋਂ ਭਾਵ ਹੈ ਵੀ ਜਿਹੜਾ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਕਈ ਦਹਾਕਿਆਂ ਤੋਂ ਬੰਦਾ ਰਹਿ ਰਿਹਾ, ਉਹ ਬੰਦਾ ਅਪਲਾਈ ਕਰ ਸਕਦਾ। ਹੁਣ ਤੁਸੀਂ ਕੱਲ੍ਹ ਪਰਸੋਂ ਦੀ ਖਬਰ ਪੜ੍ਹੀ ਹੋਣੀ ਹੈ, ਹਾਈ ਕੋਰਟ ਨੇ ਜਿਹੜਾ ETT ਵਾਲਾ ਰੱਦ ਕੀਤਾ ਪੇਪਰ, ਭਰਤੀ ਰੱਦ ਕੀਤੀ ਹੈ। ਜਿਹੜੇ ਸਾਨੂੰ ਜਿਹੜਾ ਇਨਸਾਫ ਹੈ ਉਹ ਇੱਥੇ ਕੋਰਟਾਂ 'ਚ ਵੀ ਨਹੀਂ ਮਿਲਦਾ, ਪਰ ਜ਼ਿੰਮੇਵਾਰ ਕੌਣ ਲੋਕ ਨੇ? ਮੈਂ ਉਦੋਂ ਬੜਾ ਰੌਲਾ ਪਾਇਆ ਸੀ ਵੀ 350 ਬੰਦਾ ਬਾਹਰੋਂ ਲਿਆ ਕੇ ਪੈਰਾ ਮਿਲਟਰੀ ਫੋਰਸਾਂ ਦੇ ਵਿੱਚੋਂ ਸਿੱਧੇ ਇੰਸਪੈਕਟਰ ਭਰਤੀ ਕੀਤੇ ਗਏ, DSP ਭਰਤੀ ਕੀਤੇ ਗਏ, ਸਿਪਾਹੀ, ਹੌਲਦਾਰ, ASI ਭਰਤੀ ਕੀਤੇ ਗਏ, ਮਰਜ ਕੀਤੇ ਗਏ ਪੰਜਾਬ ਪੁਲਿਸ 'ਚ। ਉਸ ਵੇਲੇ ਮੈਂ ਇਹ ਮੰਗ ਲੈ ਕੇ, ਮੁੱਦਾ ਲੈ ਕੇ ਚੰਨੀ ਨੂੰ ਮਿਲਿਆ ਸੀ ਵੀ ਇਹ ਪੰਜਾਬ ਦੇ ਨੌਜਵਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ। ਸਾਡੇ ਨੌਜਵਾਨ ਸੜਕਾਂ ਤੇ ਰੁਲਦੇ ਨੇ, ਟੈਂਕੀਆਂ ਤੇ ਚੜ੍ਹੇ ਬੈਠੇ ਨੇ। ਇੱਕ ਤਾਂ ਇਹ ਮੁੱਦੇ ਨੇ ਜਿਹੜੇ ਸਾਨੂੰ ਉੱਥੇ ਉਠਾਉਣੇ ਬਣਦੇ ਆ। ਦੂਜੇ ਜਿਹੜੇ ਸਾਡੇ ਲੋਕਲ ਪੱਧਰ ਦੇ ਮੁੱਦੇ ਆ, ਪਿੰਡ ਪੱਧਰ ਦੇ ਮੁੱਦੇ ਨੇ, ਜਿਵੇਂ ਆਪਾਂ ਜਿਹੜੀ ਫੈਕਟਰੀ ਲੱਗੀ ਆ, ਮੈਂ ਉੱਥੇ ਵੀ ਗਿਆ ਸੀਗਾ ਪਿੰਡ 'ਚ, ਲਹਿਰੀ ਲੱਗੀ ਹੈ।
ਇੱਕ ਟਾਇਰ ਸਾੜਨ ਵਾਲੀ ਇੱਥੇ ਵੀ ਲੱਗੀ ਹੈ ਜੀ, ਜਿਹਦਾ ਬਹੁਤ ਜ਼ਿਆਦਾ ਪ੍ਰਦੂਸ਼ਣ।
ਟਾਇਰ ਸਾੜਨ ਵਾਲੀ ਇੱਥੇ ਵੀ ਲੱਗੀ।
ਬਹੁਤ ਧਰਨੇ ਵੀ ਦਿੱਤੇ ਆ ਇੱਥੇ।
ਹੁਣ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਨੇ, ਉਹ ਫੈਕਟਰੀਆਂ ਜ਼ਹਿਰ ਦੇ ਰਹੀਆਂ ਸਾਨੂੰ। ਸਾਨੂੰ ਤਾਂ ਫਾਇਦਾ ਨਹੀਂ ਕੋਈ ਉਹਨਾਂ ਫੈਕਟਰੀਆਂ ਦਾ। ਉਧਰ ਰੁਜ਼ਗਾਰ ਤਾਂ ਮਿਲ ਰਿਹਾ ਗੈਰ ਪੰਜਾਬੀਆਂ ਨੂੰ, ਪ੍ਰਵਾਸੀਆਂ ਨੂੰ, ਜ਼ਹਿਰ ਸਾਨੂੰ ਦੇਤੀ। ਔਰ ਰਾਮਾ ਰਿਫਾਈਨਰੀ ਦੇ ਕੋਲੇ ਕੀ ਹਾਲਾਤ ਆ? ਉਹਨਾਂ ਪਿੰਡਾਂ 'ਚ ਵੀ ਮੈਂ ਜਾ ਕੇ ਆਇਆ, ਆਪਣਾ ਜੱਜਲ ਹੋ ਗਿਆ, ਰਾਮਸਰਾ, ਫੁੱਲੋ, ਕਣਕਵਾਲ, ਗਿਆਨਾ, ਉਹਨਾਂ ਪਿੰਡਾਂ ਦੇ ਵਿੱਚ ਦੇਖੋ ਵੀ ਧਰਤੀ ਦੇ ਥੱਲੇ ਪਾਣੀ ਦੇ ਹਾਲਾਤ ਕੀ ਬਣ ਗਏ। ਉਹ ਸਾਰਾ ਜ਼ਹਿਰ ਕੈਮੀਕਲ ਉਹ ਥੱਲੇ ਪਾਈ ਜਾਂਦੇ ਆ। ਦੇਖੋ, ਜਿੰਨੀਆਂ ਫੈਕਟਰੀਆਂ, ਜਿੰਨੀ ਇੰਡਸਟਰੀ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀ, ਪਾਬੰਦੀਆਂ ਲਾਈਆਂ, ਉਹ ਸਾਰੀ ਇੰਡਸਟਰੀ ਲਿਆ ਕੇ ਇੱਥੇ ਲੁਧਿਆਣੇ ਲਾਤੀ ਜਾਂ ਪੰਜਾਬ 'ਚ ਹੋਰ ਚਾਰ ਚੁਫੇਰੇ ਲਾਤੀ। ਉਹ ਪਾਣੀ ਸਾਡੇ ਚਾਹੇ ਦਰਿਆਵਾਂ ਦੇ ਹੋਣ, ਚਾਹੇ ਧਰਤੀ ਹੇਠਲੇ ਹੋਣ, ਚਾਹੇ ਸਾਡੀ ਧਰਤੀ ਹੋਵੇ, ਚਾਹੇ ਸਾਡੀ ਹਵਾ ਹੋਵੇ, ਸਾਰਾ ਜ਼ਹਿਰੀਲਾ ਕਰਤਾ। ਹੁਣ ਅਸਲ ਮੁੱਦੇ ਤਾਂ ਸਾਡੇ ਇਹ ਨੇ। ਮੇਰਾ ਸਵਾਲ ਇਹ ਆ ਵੀ ਆਪਾਂ ਜਿਹੜੇ ਸਾਰੇ ਆਪਾਂ ਨੂੰ ਉੱਠ ਕੇ ਲੜਨ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਦੀ ਖਾਤਰ।
ਤਾਂ ਸਾਡਾ ਇਹ ਪੰਜਾਬ, ਸਾਡੀ ਹੋਂਦ, ਸਾਡਾ ਵਜੂਦ ਜਿਉਂਦਾ ਰਹਿਣਾ ਹੈ। ਜੇ ਆਪਾਂ ਅੱਜ ਚੁੱਪ ਕਰਕੇ ਘਰਾਂ 'ਚ ਵੜ ਗਏ ਵੀ ਆਪਾਂ ਪਾਣੀ ਤੋਂ ਕੀ ਲੈਣਾ, ਆਪਾਂ ਰੁਜ਼ਗਾਰ ਨੌਕਰੀਆਂ ਤੋਂ ਕੀ ਲੈਣਾ, ਨਸ਼ੇ ਦਾ ਮੁੱਦਾ ਕਿੱਡਾ ਵੱਡਾ ਮੁੱਦਾ। ਤੁਸੀਂ ਦੇਖੋ ਵੀ ਕਮਾਲ ਦੀ ਗੱਲ ਦੇਖੋ, ਕਿਵੇਂ ਨਸ਼ੇ ਦਾ ਮੁੱਦਾ ਗਾਇਬ ਕਰ ਦਿੱਤਾ ਗਿਆ। ਅੱਜ ਮੀਡੀਆ ਦੇ ਵਿੱਚ ਕੋਈ ਚਰਚਾ ਨਹੀਂ, ਸਿਆਸੀ ਬੰਦੇ ਨਹੀਂ ਨਸ਼ੇ ਤੇ ਬੋਲਦੇ ਜਾ ਕੇ। ਪਤਾ ਵੀ ਜੇ ਬੋਲਾਂਗੇ ਘਿਰਾਂਗੇ, ਲੋਕ ਸਵਾਲ ਪੁੱਛਣਗੇ ਵੀ ਭਾਈ 10 ਸਾਲ ਇੱਥੇ ਬਾਦਲਾਂ ਨੇ ਰਾਜ ਕੀਤਾ, ਉਦੋਂ ਤੁਹਾਡੇ ਰਾਜ ਵੇਲੇ ਵਿਕਿਆ। ਫਿਰ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕੈਪਟਨ ਨੇ ਬਠਿੰਡੇ, 5 ਸਾਲ ਰਾਜ ਕਰ ਗਿਆ, ਉਦੋਂ ਹੀ ਵਿਕਦਾ ਰਿਹਾ। ਫਿਰ ਭਗਵੰਤ ਵੇਲੇ ਵੀ ਇਹੀ ਹੋਇਆ ਵੀ 4 ਮਹੀਨਿਆਂ 'ਚ ਖਤਮ ਕਰ ਦਾਂਗੇ, 26 ਮਹੀਨੇ ਹੋ ਗਏ, ਨਹੀਂ ਰੁਕਿਆ। ਜਾਣੇ ਦੋ ਸਰਕਾਰਾਂ, ਜੇ ਆਪਾਂ ਕਹਿ ਲਈਏ ਕੈਪਟਨ ਦੀ ਸਰਕਾਰ ਤੇ ਭਗਵੰਤ ਦੀ ਸਰਕਾਰ, ਦੋ ਸਰਕਾਰਾਂ ਚਿੱਟੇ ਨੂੰ ਮੁੱਦਾ ਬਣਾ ਕੇ ਬਣੀਆਂ ਨੇ, ਪਰ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ। ਰੋਜ਼ ਆਪਾਂ ਦੇਖਦੇ ਹਾਂ ਨੌਜਵਾਨ ਪੁੱਤ ਮਾਵਾਂ ਦੇ ਮਰ ਰਹੇ ਆ। ਸੋ ਅਸਲ ਜਿਹੜੇ ਮੁੱਦੇ ਆ, ਮੁੱਦਿਆਂ ਦੇ ਉੱਤੇ ਗੱਲ ਨਹੀਂ ਹੋ ਰਹੀ, ਮੁੱਦਾ ਹੀਣ ਰਾਜਨੀਤੀ ਹੋ ਰਹੀ ਆ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਹੰਭਲਾ ਮਾਰਨਾ। ਮੈਂ ਹਮੇਸ਼ਾ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਹਰ ਵਕਤ ਮੈਂ ਤੁਹਾਡੇ ਨਾਲ ਖੜੂੰ। ਮੈਂ ਪਹਿਲਾਂ ਵੀ ਖੜਦਾ ਆਇਆ, ਬਿਨਾਂ ਆਪਾਂ ਕਿਸੇ ਪਾਵਰਾਂ ਤੋਂ, ਬਿਨਾਂ ਤਾਕਤਾਂ ਤੋਂ ਆਪਾਂ ਲੜਦੇ ਆਏ ਆ, ਚਾਹੇ ਕਿਸਾਨੀ ਮੋਰਚੇ ਦੌਰਾਨ ਹੋਵੇ, ਚਾਹੇ ਲੁਟੇਰੇ ਡਾਕਟਰਾਂ ਦੇ ਮਸਲੇ ਹੋਣ, ਚਾਹੇ ਸਕੂਲਾਂ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਨੂੰ ਮਾਰਨ ਦੀ ਗੱਲ ਹੋਵੇ, ਚਾਹੇ ਉਹ ਜਿਹੜਾ ਲਿਫਾਫਾ ਨਹਿਰਾਂ 'ਚ ਪਾਉਂਦੇ ਨੇ, ਕੰਕਰੀਟ ਪਾ ਕੇ ਪੱਕੀਆਂ ਕਰਦੇ ਨੇ ਨਹਿਰਾਂ, ਉਹ ਵੀ ਆਪਾਂ ਲੜੇ ਲੜਾਈ ਫਿਰੋਜ਼ਪੁਰ ਦੇ ਵਿੱਚ 2 ਮਹੀਨੇ ਉੱਥੇ ਬੈਠੇ, ਉਹ ਵੀ ਆਪਾਂ ਲਿਫਾਫਾ ਜਿਹੜਾ ਨਹਿਰ 'ਚ ਪਾਉਣ ਤੋਂ ਰੋਕਿਆ। ਸੋ ਲਗਾਤਾਰ ਚਾਹੇ ਨਸ਼ਿਆਂ ਦੇ ਖਿਲਾਫ ਹੋਵੇ, ਆਪਾਂ ਲੜਦੇ ਆਏ ਆ। ਪਰ ਆਪਾਂ ਨੂੰ ਸਮੱਸਿਆ ਇਹ ਆਉਂਦੀ ਰਹੀ ਆ, ਹੁਣ ਜੇ ਡਾਕਟਰਾਂ ਖਿਲਾਫ ਲੜੇ, ਡਾਕਟਰਾਂ ਨੇ ਚੱਕ ਕੇ ਪਰਚੇ ਕਰਾਤੇ, ਕਿਉਂਕਿ ਆਪਾਂ ਇੱਕ ਆਮ ਬੰਦੇ ਸੀ।